Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕੇਂਦਰ ਸਰਕਾਰ ਨੇ ਉੱਤਰਾਖੰਡ ਦੇ ਵਿੱਚ ਅਠਾਹਠ ਸੌ ਗਿਆਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਗੋਬਿੰਦ ਘਾਟ ਤੋਂ ਸ਼੍ਰੀ ਹੇਮਕੁੰਟ ਸਾਹਿਬ ਤੱਕ ਬਾਰਾਂ ਦਸ਼ਮਲਵ ਚਾਰ ਕਿਲੋਮੀਟਰ ਲੰਬੇ ਰੋਪਵੇ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਨਾਲ ਨਾਲ ਸੋਨ ਪ੍ਰਯਾਗ ਤੋਂ ਕੇਦਾਰਨਾਥ ਤੱਕ ਬਾਰਾਂ ਦਸ਼ਮਲਵ ਨੌਂ ਕਿਲੋਮੀਟਰ ਲੰਬੇ ਰੋਪਵੇ ਪ੍ਰੋਜੈਕਟ ਦੀ ਮਨਜ਼ੂਰੀ ਵੀ ਦਿੱਤੀ ਗਈ ਹੈ। ਇਹ ਦੋ ਰੋਪਵੇ ਪ੍ਰੋਜੈਕਟ ਹੈ ਜਿਹੜੇ ਕੇਂਦਰ ਸਰਕਾਰ ਵੱਲੋਂ ਮਨਜ਼ੂਰ ਕੀਤੇ ਗਏ ਨੇ ਅਤੇ ਹੁਣ ਇਸ ਇਲਾਕੇ ਦੇ ਵਿੱਚ ਜਾਣ ਵਾਲੇ ਸ਼ਰਧਾਲੂਆਂ ਨੂੰ ਇਹਨਾਂ ਤੀਰਥ ਸਥਾਨਾਂ ਤੇ ਪਹੁੰਚਣ ਦੇ ਵਿੱਚ ਸੌਖ ਹੋਵੇਗੀ। ਇਹਨਾਂ ਦੋਵੇਂ ਅਹਿਮ ਪ੍ਰੋਜੈਕਟਾਂ ਦੇ ਨਿਰਮਾਣ ਦੀ ਸਮੇਂ ਸੀਮਾ ਜਿਹੜੀ ਰੱਖੀ ਗਈ ਹੈ, ਚਾਰ ਤੋਂ ਛੇ ਸਾਲ ਰੱਖੀ ਗਈ ਹੈ। ਸੋ ਚਾਰ ਤੋਂ ਛੇ ਸਾਲਾਂ ਦੇ ਵਿੱਚ ਇਹ ਦੋਵੇਂ ਰੋਪਵੇ ਪ੍ਰੋਜੈਕਟ ਹੈ ਬਣ ਕੇ ਤਿਆਰ ਹੋ ਜਾਣਗੇ। ਇਹਨਾਂ ਦੀ ਜਿਹੜੀ ਲਾਗਤ ਰੱਖੀ ਗਈ ਹੈ, ਅਠਾਹਠ ਸੌ ਗਿਆਰਾਂ ਕਰੋੜ ਰੁਪਏ ਤੱਕ ਦੀ ਇਹਨਾਂ ਤੇ ਲਾਗਤ ਆਵੇਗੀ। ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਆਰਥਿਕ ਮਾਮਲਿਆਂ ਦੀ ਕੈਬਨਿਟ ਕਮੇਟੀ ਵੱਲੋਂ ਕੀਤੇ ਗਏ ਅਹਿਮ ਫੈਸਲੇ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਇਹ ਦੋਵੇਂ ਰੋਪਵੇ ਪ੍ਰੋਜੈਕਟ ਨੇ ਜਿਹੜੇ ਉਹ ਕੇਂਦਰ ਸਰਕਾਰ ਵੱਲੋਂ ਮਨਜ਼ੂਰ ਕਰ ਦਿੱਤੇ ਗਏ ਨੇ। ਕੇਂਦਰੀ ਮੰਤਰੀ ਵੈਸ਼ਨਵ ਨੇ ਹੋਰ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਹੈ ਕਿ ਹੁਣ ਜਿਹੜੀ ਯਾਤਰਾ ਅੱਠ ਤੋਂ ਨੌਂ ਘੰਟੇ ਦੇ ਵਿੱਚ ਪੂਰੀ ਹੁੰਦੀ ਸੀ, ਉਹ ਯਾਤਰਾ ਮਹਿਜ਼ ਛੱਤੀ ਮਿੰਟਾਂ ਦੇ ਵਿੱਚ ਪੂਰੀ ਹੋ ਜਾਇਆ ਕਰੇਗੀ। ਇਸ ਤਰ੍ਹਾਂ ਇਸ ਦੇ ਵਿੱਚ ਜਿਹੜੀ ਬੈਠਣ ਦੀ ਸਮਰੱਥਾ ਹੋਵੇਗੀ, ਉਹ ਛੱਤੀ ਵਿਅਕਤੀ ਤੱਕ ਇੱਕ ਜਿਹੜੀ ਰੋਪਵੇ ਟਰੋਲੀ ਹੁੰਦੀ ਹੈ ਉਸ ਦੇ ਵਿੱਚ ਬੈਠ ਕੇ ਵਿਅਕਤੀ ਸਫ਼ਰ ਕਰ ਸਕਣਗੇ, ਛੱਤੀ ਵਿਅਕਤੀ ਸਫ਼ਰ ਕਰ ਸਕਣਗੇ। ਅੱਠ ਤੋਂ ਨੌਂ ਘੰਟਿਆਂ ਦਾ ਜਿਹੜਾ ਸਫ਼ਰ ਹੁੰਦਾ ਸੀ, ਮਹਿਜ਼ ਛੱਤੀ ਮਿੰਟਾਂ ਦੇ ਵਿੱਚ ਇਹ ਸਫ਼ਰ ਹੈ ਜਿਹੜਾ ਪੂਰਾ ਹੋ ਜਾਇਆ ਕਰੇਗਾ। ਰਾਸ਼ਟਰੀ ਰੋਪਵੇ ਵਿਕਾਸ ਅਥਾਰਟੀ ਦੇ ਤਹਿਤ ਉੱਤਰਾਖੰਡ ਦੇ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ, ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਸ਼੍ਰੀ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ ਇਹ ਰੋਪਵੇ ਪ੍ਰੋਜੈਕਟ ਬਣੇਗਾ ਤੇ ਨਾਲ ਦੀ ਨਾਲ ਸੋਨ ਪ੍ਰਯਾਗ ਤੋਂ ਕੇਦਾਰਨਾਥ ਤੱਕ ਰੋਪਵੇ ਪ੍ਰੋਜੈਕਟ ਬਣੇਗਾ। ਇਹ ਦੋ ਰੋਪਵੇ ਪ੍ਰੋਜੈਕਟ ਨੇ ਬੇਹੱਦ ਅਹਿਮ ਰੋਪਵੇ ਪ੍ਰੋਜੈਕਟ ਉੱਤਰਾਖੰਡ ਦੇ ਵਿੱਚ ਬਣਨਗੇ, ਜਿਸ ਨੂੰ ਕੇਂਦਰ ਸਰਕਾਰ ਦੀ ਮਨਜ਼ੂਰੀ ਦਿੱਤੀ ਗਈ ਹੈ। ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਨੇ ਦੱਸਿਆ ਹੈ ਕਿ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ ਬਾਰਾਂ ਦਸ਼ਮਲਵ ਚਾਰ ਕਿਲੋਮੀਟਰ ਦਾ ਇਹ ਲੰਬਾ ਰੋਪਵੇ ਪ੍ਰੋਜੈਕਟ ਹੋਵੇਗਾ। ਇਸ ਦੇ ਨਾਲ ਨਾਲ ਇਸ ਪ੍ਰੋਜੈਕਟ ਤੇ ਜਿਹੜੀ ਲਾਗਤ ਹੋਵੇਗੀ, ਸਤਾਈ ਸੌ ਤੀਹ ਦਸ਼ਮਲਵ ਤੇਰਾਂ ਕਰੋੜ ਰੁਪਏ ਦੀ ਕੁੱਲ ਲਾਗਤ ਜਿਹੜੀ ਇਸ ਤੇ ਲੱਗੇਗੀ। ਇਸ ਤੋਂ ਇਲਾਵਾ ਦੂਸਰੇ ਰੋਪਵੇ ਪ੍ਰੋਜੈਕਟ ਤੇ ਵੀ ਹਜ਼ਾਰਾਂ ਕਰੋੜ ਰੁਪਏ ਦੇ ਵਿੱਚ ਜਿਹੜੀ ਲਾਗਤ ਹੈ ਉਹ ਇਸ ਦੇ ਉੱਤੇ ਆਵੇਗੀ। ਸੋ ਅਸ਼ਵਨੀ ਵੈਸ਼ਨਵ ਜਿਹੜੇ ਕਿ ਕੇਂਦਰੀ ਮੰਤਰੀ ਨੇ, ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਇਸ ਦੇ ਨਾਲ ਉਹਨਾਂ ਇਹ ਵੀ ਦੱਸਿਆ ਹੈ ਕਿ ਇਹ ਜਿਹੜੀ ਯਾਤਰਾ ਹੈ ਬੇਹੱਦ ਚੁਣੌਤੀਪੂਰਵਕ ਯਾਤਰਾ ਹੈ ਅਤੇ ਇਸ ਦੇ ਵਿੱਚ ਪੈਦਲ ਅਤੇ ਪਾਲਕੀ ਦੁਆਰਾ ਇਹ ਯਾਤਰਾਵਾਂ ਕੀਤੀਆਂ ਜਾਂਦੀਆਂ ਨੇ। ਜੇ ਇਹ ਪ੍ਰੋਜੈਕਟ ਬਣ ਜਾਂਦਾ ਹੈ, ਜਿਸ ਦੀ ਪ੍ਰਸਤਾਵਨਾ ਰੱਖੀ ਗਈ ਹੈ ਕੇਂਦਰੀ ਮੰਤਰਾਲੇ ਦੇ ਵੱਲੋਂ, ਜਿਹੜਾ ਚਾਰ ਤੋਂ ਛੇ ਸਾਲਾਂ ਦੇ ਵਿੱਚ ਬਣ ਕੇ ਤਿਆਰ ਹੋਵੇਗਾ। ਇਸ ਦੇ ਲਈ ਹੇਮਕੁੰਟ ਸਾਹਿਬ ਆਣੇ ਜਾਣ ਵਾਲੇ ਸ਼ਰਧਾਲੂਆਂ, ਫੁੱਲਾਂ ਦੀ ਘਾਟੀ ਦੇਖਣ ਆਉਣ ਵਾਲੇ ਸੈਲਾਨੀਆਂ ਨੂੰ ਵੱਡੀ ਸਹੂਲਤ ਹੈ ਜਿਹੜੀ ਉਹ ਮਿਲੇਗੀ ਅਤੇ ਉਹਨਾਂ ਦਾ ਜਿਹੜਾ ਸਫ਼ਰ ਹੈ ਉਹ ਬੇਹੱਦ ਸੌਖਾ ਹੋ ਜਾਵੇਗਾ। ਇਸ ਦੇ ਨਾਲ ਉਹਨਾਂ ਇਹ ਵੀ ਦੱਸਿਆ ਕਿ ਨੈਸ਼ਨਲ ਹਾਈਵੇ ਲਾਜਿਸਟਿਕ ਮੈਨੇਜਮੈਂਟ ਵੱਲੋਂ ਇਹ ਪ੍ਰੋਜੈਕਟ ਹੈ ਜਿਹੜਾ ਉਹ ਬਣਾਇਆ ਜਾਵੇਗਾ। ਉਹਨਾਂ ਇਹ ਦੱਸਿਆ ਹੈ ਕਿ ਇੱਕ ਘੰਟੇ ਦੇ ਵਿੱਚ ਅਠਾਰਾਂ ਸੌ ਯਾਤਰੀਆਂ ਨੂੰ ਰੋਪਵੇ ਤੋਂ ਕੇਦਾਰਨਾਥ ਪਹੁੰਚਾਇਆ ਜਾ ਸਕ ਜਾਵੇਗਾ। ਸੋ ਇੱਕ ਘੰਟੇ ਦੇ ਵਿੱਚ ਅਠਾਰਾਂ ਸੌ ਯਾਤਰੀ ਹੈ ਜਿਹੜੇ ਰੋਪਵੇ ਦੇ ਰਾਹੀਂ ਉਹ ਯਾਤਰਾ ਕਰ ਸਕਣਗੇ, ਕੇਦਾਰਨਾਥ ਪਹੁੰਚ ਪਹੁੰਚ ਸਕਣਗੇ। ਸੋ ਬੇਹੱਦ ਜਿਹੜਾ ਇਹ ਬਹੁਤ ਹੀ ਲੰਮੇ ਸਮੇਂ ਤੋਂ ਉਡੀਕਿਆ ਜਾ ਰਿਹਾ ਪ੍ਰੋਜੈਕਟ ਸੀ, ਕੇਂਦਰ ਸਰਕਾਰ ਨੇ ਆਖਰਕਾਰ ਮਨਜ਼ੂਰੀ ਦੇ ਦਿੱਤੀ ਹੈ। ਇਸ ਦੇ ਨਾਲ ਜਿੱਥੇ ਯਾਤਰੀਆਂ ਨੂੰ ਸਹੂਲਤ ਹੋਵੇਗੀ, ਉੱਥੇ ਹੀ ਯਾਤਰੀਆਂ ਦਾ ਕੀਮਤੀ ਸਮਾਂ ਵੀ ਬਚੇਗਾ ਤੇ ਇਸ ਦੇ ਨਾਲ ਨਾਲ ਸਰਕਾਰ ਨੂੰ ਆਮਦਨ ਵੀ ਹੋਵੇਗੀ। ਘੱਟੋ ਘੱਟ ਅੱਠ ਨੌਂ ਘੰਟੇ ਦਾ ਜਿਹੜਾ ਸਫ਼ਰ ਹੈ ਉਹ ਸਿਰਫ ਛੱਤੀ ਮਿੰਟਾਂ ਦੇ ਵਿੱਚ ਇਹ ਪੂਰਾ ਹੋ ਜਾਇਆ ਕਰੇਗਾ। ਸੋ ਸੈਲਾਨੀਆਂ ਨੂੰ ਵੀ ਅਤੇ ਤੀਰਥ ਯਾਤਰੀਆਂ ਨੂੰ ਵੀ ਇਸ ਪ੍ਰੋਜੈਕਟ ਦਾ ਬੇਹੱਦ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਤਾਂ ਜੋ ਰੋਪਵੇ ਦੇ ਜ਼ਰੀਏ ਅੱਠ ਨੌਂ ਘੰਟੇ ਦੀ ਯਾਤਰਾ ਮਹਿਜ ਅੱਧੇ ਘੰਟੇ ਦੇ ਸਮੇਂ ਦੇ ਵਿੱਚ ਪੂਰੀ ਹੋ ਜਾਇਆ ਕਰੇਗੀ। ਸੋ ਕੇਂਦਰ ਸਰਕਾਰ ਵੱਲੋਂ ਇਸ ਮਹੱਤਵਪੂਰਨ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ।